ਫੜਾਤੀ ਕਿ ਸਾਡੀ ਯਾਰ ਏਡੀ ਰੋਟੀ ਮਾੜੀ ਹੋ ਗਈ ਜਿਹੜੀ ਇਹਨਾਂ ਸੀਐਮ ਸਾਹਿਬ ਨੂੰ ਜਾਂ ਇਹਨਾਂ ਮੰਤਰੀਆਂ ਨੂੰ ਸਾਡੀ ਰੋਟੀ ਨਹੀਂ ਪਸੰਦ ਹੈਗੀ।
ਹਾਂ ਬਈ। ਹਾਂ ਹਾਂ।
ਜਿਹੜਾ ਵੀਰ ਟਰੈਕਟਰ ਵਾਲਾ ਵੀਰ, ਇਹਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਟਰੈਕਟਰ ਲੈ ਕੇ ਆਇਆ। ਇਸ ਤਰ੍ਹਾਂ ਚਲੋ ਗੱਟੇ ਟਰਾਲੀਆਂ ਭਰਨੀਆਂ ਸੌਖੀਆਂ ਹੋ ਜਾਂਦੀਆਂ, ਕਿਉਂਕਿ ਗੱਟੂਆਂ ਦੇ ਵਿੱਚ ਮਿੱਟੀ ਵੀ ਤਕਰੀਬਨ 35 35 40 40 ਕਿਲੋ ਮਿੱਟੀ।
ਤੇਰ ਮੇਰ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਪਤਾ ਕੀ ਗੱਲ ਆ, ਜਦੋਂ ਇਦਾਂ ਦੀ ਸੇਵਾ ਹੋਵੇ, ਜਦੋਂ ਆਪਾਂ ਨੂੰ ਪੰਜਾਬ ਨੂੰ ਪੰਜਾਬ ਦੀ ਲੋੜ ਹੋਵੇ, ਉਦੋਂ ਇਹ ਤੇਰਾ ਮੇਰਾ ਕਿੰਤੂ ਪਰੰਤੂ ਨਹੀਂ ਵੇਖੀਆਂ ਜਾਂਦੀਆਂ। ਹਾਂਜੀ ਦੋਸਤੋ, ਆ ਚੱਲੀ ਅੱਜ ਸਾਡੀ mallu wala ਦੀ ਸੰਗਤ। ਸਤਿ ਸ੍ਰੀ ਅਕਾਲ। ਅੱਗੇ ਵੀ ਦੋ ਤਿੰਨ ਵਾਰ ਸੇਵਾ ਲੈ ਕੇ ਗਏ ਨੇ, ਅੱਜ ਚੌਥੀ ਵਾਰ ਸੇਵਾ ਲੈ ਕੇ ਚੱਲੇ ਨੇ ਸਾਡੇ ਪਿੰਡ mallu wala ਦੇ ਨੌਜਵਾਨ। ਪੱਲਾ ਮੇਘਾ ਬੰਨ, ਉੱਥੇ ਆਪਾਂ ਚੱਲਾਂਗੇ, ਉਸ ਤੋਂ ਬਾਅਦ ਦੀ ਵੀਡੀਓ ਉੱਥੇ ਚੱਲੇਗੀ। ਬਾਕੀ ਦੋ ਟਰਾਲੀਆਂ ਦੋਸਤੋ ਥੋੜ੍ਹੀਆਂ ਜਿਹੀਆਂ ਲੇਟ ਹੋ ਗਈਆਂ, ਮੁੰਡੇ ਰੋਟੀ ਖਾਂਦੇ ਪਏ ਨੇ, ਤਾਂ ਕਰਕੇ ਥੋੜ੍ਹੀਆਂ ਦੋ ਅੱਗੇ ਆਉਂਦੇ, ਹੌਲੀ ਹੌਲੀ ਚੱਲਦੇ ਆ, ਬਾਕੀ ਪਿੱਛੇ ਆਉਣੇ ਆ ਅਸੀਂ। ਠੀਕ ਆ ਵੀਰੇ ਦੋਸਤੋ, ਧੰਨਵਾਦ। ਹਾਂਜੀ ਦੋਸਤੋ, ਆਪਾਂ ਪਾਕਿਸਤਾਨ ਇੰਡੀਆ ਦੀ ਸਰਹੱਦ ਦੇ ਉੱਪਰ ਜ਼ੀਰੋ ਲਾਈਨ ਆਫ ਕੰਟਰੋਲ ਤੇ ਖੜੇ ਆ। ਆ ਵੇਖੋ, ਜਿਹੜੀ ਆਪਣੀ ਤਾਰ ਲੱਗੀ ਸਰਹੱਦ ਦੇ ਉੱਤੇ, ਪਾਣੀ ਦੇ ਵਿੱਚ ਡੁੱਬ ਚੁੱਕੀ ਆ satluj ਦਰਿਆ ਦੇ ਵਿੱਚ, ਤੇ ਪਾਣੀ ਦਾ ਵਹਾਅ ਵੇਖ ਸਕਦੇ ਜੇ, ਆ ਬਾਰਡਰ ਦੇ ਨਾਲ ਲੱਗਾ ਪਿਆ ਹੈ। ਇਹ ਬਾਰਡਰ ਦਾ ਪਾਣੀ ਉਧਰ ਸਾਰੀ ਜ਼ਮੀਨ ਦੇ ਵੱਲ ਰਿਸਣਾ ਸ਼ੁਰੂ ਹੋ ਗਿਆ, ਤਾਂ ਹੀ ਲੋਕਾਂ ਨੇ ਆਵਾਜ਼ ਮਾਰੀ ਤੇ ਲੋਕ ਸੇਵਾ ਲਈ ਪਹੁੰਚ ਗਏ। ਪਿੰਡ ਪੱਲਾ ਮੇਘਾ, ਪਛਾੜੀਆਂ ਪਿੰਡ, ਜ਼ਿਲ੍ਹਾ ferozepur. ਆ ਸਾਡੇ ਮੁੰਡੇ ਮਾਛੀਵਾੜੇ ਦੇ ਨੇ, ਕੁਛ ਵਿੱਚ ਮਾਛੀਵਾੜੇ ਵਾਲੇ ਵੀ ਸੇਵਾ ਲੈ ਕੇ ਆਏ ਨੇ। ਹੋਰ ਵੀਰ ਜੀ, ਕੀ ਹਾਲ ਚਾਲ ਹੈ ਜੀ? ਹਾਂ, ਤੇ ਇਹ ਸਾਡੇ ਮਾਛੀਵਾੜੇ ਦੇ ਵੀਰ ਨੇ ਵੀ ਸੇਵਾ ਲੈ ਕੇ ਆਏ ਨੇ। ਆ mallu wala ਪਿੰਡ ਵਾਲੇ ਨੇ ਲਾਈ ਆ। ਮੁੰਡੇ ਸਾਰੇ ਜਿੰਨੇ A to Z ਵਿੱਚ ਮਾਛੀਵਾੜੇ ਦੇ ਵੀ ਲੱਗੇ ਹੋਏ ਨੇ। ਹਾਂਜੀ, ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ?
ਸਾਹਿਬ ਜੀ ਫਤਿਹ ਜੀ।
ਵੀਰ ਜੀ ਫਤਿਹ। ਮੈਂ ਲਾ ਲਓ ਮਾੜਾ ਜਿਹਾ, ਇੱਥੇ ਲਾ ਦਿਓ। ਹਾਂਜੀ ਜਿੰਦਰ ਸਿੰਘ ਜੀ, ਅੱਜ ਕਾਹਦੀ ਸੇਵਾ ਲੈ ਕੇ ਆਏ ਜੀ?
ਅੱਜ ਗੱਟੇ ਮਿੱਟੀ ਦੇ ਭਰ ਕੇ ਲਿਆਏ ਆ ਜੀ।
ਅੱਛਾ, ਮਿੱਟੀ ਦੇ ਗੱਟੇ ਭਰ ਕੇ ਲਿਆਏ ਜੀ?
ਹਾਂਜੀ ਹਾਂਜੀ।
ਆਹ ਗੱਟੇ ਤੁਸੀਂ ਭਰ ਕੇ ਲਿਆਏ ਜੀ?
ਹਾਂਜੀ।
ਤੇ ਇਸ ਤੋਂ ਆਹ ਧਾਕ ਤੁਸੀਂ ਲਈ ਸਾਰੀ?
ਇੱਥੇ ਢਾਹ ਲੱਗ ਰਹੀ ਸੀ, ਪਾਣੀ ਵੇਖੋ ਕਿੰਨੀ ਤੇਜ਼ ਚੱਲ ਰਿਹਾ।
ਹਾਂਜੀ ਹਾਂਜੀ।
ਤੇ ਪਾਣੀ ਦੇ ਬਚਾਅ ਵਾਸਤੇ ਪਿੱਛੇ ਅਸੀਂ ਦੇਖਦੇ ਆਏ ਆ।
ਹਾਂਜੀ।
ਪਾਣੀ ਪਾਰਲੇ ਦਾ ਬਹੁਤ ਸਿਮ ਰਿਹਾ ਹੈ।
ਹਾਂਜੀ, ਸਿਮਦਾ ਪਿਆ, ਰਿਸਦਾ ਪਿਆ ਪਾਣੀ।
ਇੱਕ ਮੱਛੀ ਮੋਟਰ, ਉਹਦੇ ਵਿੱਚ ਦੀ ਪਾਣੀ ਨਿਕਲ ਰਿਹਾ ਉੱਪਰ।
ਉਹ ਕਿੱਥੇ ਕੁ, ਮੈਨੂੰ ਦੱਸਿਆ ਜੀ, ਮੈਂ ਉਹਦੀ ਵੀਡੀਓ ਜ਼ਰੂਰ ਬਣਾਊਂ।
2 ਕੁ ਕਿੱਲੇ ਪਿੱਛੇ ਆ।
ਅੱਛਾ।
ਤੇ ਮੱਛੀ ਮੋਟਰ ਦੇ ਵਿੱਚੋਂ ਉੱਪਰ ਉਵੇਂ ਪਾਣੀ ਆ ਰਿਹਾ ਹੈ।
ਅੱਛਾ, ਆਪੇ ਹੀ?
ਹਾਂਜੀ ਹਾਂਜੀ।
ਠੀਕ ਆ।
ਤੇ ਇਹਨਾਂ ਮੁੱਦਿਆਂ ਨੂੰ ਵੇਖ ਕੇ ਬਾਕੀ ਇਲਾਕੇ ਦੀ, ਪੰਜਾਬ ਦੀ ਸੰਗਤ ਬਹੁਤ ਸੇਵਾ ਕਰ ਰਹੀ ਹੈ ਜੀ।
ਠੀਕ ਆ।
ਇਹ ਪੰਜਾਬ ਨੂੰ ਬਚਾਉਣ ਦੀ ਖਾਤਰ ਹੈ ਜੀ।
ਤੁਹਾਡਾ ਕਿਵੇਂ ਵਿਚਾਰ ਬਣਿਆ ਸੇਵਾ ਕਰਨ ਦਾ?
ਜੀ, ਮੀਡੀਆ ਰਾਹੀਂ ਸੁਣ ਕੇ ਜੀ।
ਵੀਡੀਓ ਵਿੱਚ ਤੁਹਾਨੂੰ ਪਤਾ ਸੀ ਵੀ ਇੱਥੇ ਲੋੜ ਹੈਗੀ ਆ।
ਜਿੱਥੇ ਜਿੱਥੇ ਮੀਡੀਆ ਦੱਸ ਰਹੇ ਆ, ਜਿੱਥੇ ਜ਼ਰੂਰਤ ਹੈ, ਖਤਰਾ ਹੈ, ਫਿਰ ਉੱਥੇ ਸੰਗਤ ਪੰਜਾਬ ਦੀ, ਸਾਰੇ ਪੰਜਾਬ ਦੀ ਸੰਗਤ ਸੇਵਾ ਕਰ ਰਹੀ ਹੈ।
ਹਾਂ, ਹਾਂਜੀ, ਕਿੰਨੀਆਂ ਟਰਾਲੀਆਂ ਲੈ ਕੇ ਆਏ ਜੀ ਅੱਜ?
ਆਪਣੇ ਤਿੰਨ ਟਰਾਲੀਆਂ ਆਈਆਂ ਜੀ।
ਇੱਕ ਟਰਾਲੀ ਭਰੀ ਖਲੋਤੀ ਆ?
ਭਰੀ ਖੜੀ ਆ, ਹੁਣ ਜਾ ਕੇ ਫਿਰ ਭਰਨੀਆਂ ਜੀ ਹੋਰ।
ਅੱਛਾ, ਹੋਰ ਭਰਨੀਆਂ।
ਉਹ ਮੱਕੋਕੇ ਤੋਂ ਫੋਨ ਆਇਆ ਸੀ, ਉੱਥੇ ਦੇ ਨੋ ਢਾਹ ਲੱਗੀ ਹੈ।
ਇੱਕ ਆਹ ਬੜਾ ਵਧੀਆ ਕੀਤਾ ਜਿਹੜਾ ਤੁਸੀਂ ਗੱਟੂ ਭਰ ਕੇ ਲੈ ਕੇ ਆਏ ਜੀ, ਇੱਥੇ ਦੂਹਰੀ ਮਿਹਨਤ ਨਹੀਂ ਕਰਨੀ ਪਈ। ਇਹ ਮਾਛੀਵਾੜੇ ਦੇ ਮੁੰਡੇ ਕਿੰਨੇ ਕੁ ਵਿੱਚ ਆਪਣੇ?
ਮਾਛੀਵਾੜੇ ਦੇ ਮੁੰਡੇ ਬਹੁਤ ਆਏ ਆ ਜੀ।
ਅੱਛਾ, ਤੁਹਾਡੇ ਨਾਲ ਹੀ ਆਏ ਨੇ?
ਹਾਂਜੀ ਹਾਂਜੀ। ਹਾਂਜੀ, ਮਾਛੀਵਾੜੇ ਦੀ ਸੰਗਤ ਵੀ ਬਹੁਤ ਆਈ ਆ, ਨੌਜਵਾਨ ਮੁੰਡੇ।
ਮੈਂ ਤਾਂ ਦਿਹਾੜੀਦਾਰ
ਕੱਲ੍ਹ ਵੀ ਆਏ ਸੀ, ਗੱਟੇ ਭਰਾ ਕੇ ਗਏ ਨੇ।
ਅੱਛਾ।
ਤੇ ਉਸ ਤੋਂ ਬਾਅਦ ਸੇਵਾ ਕਰਾਈ ਆ, ਸੁਬਾਹ ਵੀ ਫਿਰ ਲੱਦੇ ਆ।
ਆਪਣੇ ਪਿੰਡ ਦੇ ਮੁੰਡੇ ਕਾਫੀ ਹੋ ਗਏ ਯਾਰ। ਆ ਵੇਖੋ ਬਾਈ ਜੀ, ਉਹ ਟਰੈਕਟਰ ਖਲੋਤਾ ਆਪਣਾ।
ਬਹੁਤ ਮੁੰਡੇ ਆ ਜੀ।
ਕੇ ਆਈਆਂ ਜੀ।
ਉਹ ਸੋਨਾਲੀਕਾ ਟਰੈਕਟਰ ਤੋਂ ਲੈ ਕੇ ਆ ਜਿੰਨੇ ਮੁੰਡੇ ਸਾਰੇ, ਕੁਛ ਮਾਛੀਵਾੜੇ ਦੇ ਨੇ, ਕੁਛ mallu wala ਦੇ ਨੇ, ਠੀਕ ਆ। ਤੇ ਇਹ ਧਾਕਾਂ ਲਾ ਰਹੇ ਨੇ।
ਤੁਹਾਡੇ ਤਿੰਨ ਚਾਰ ਟਰਾਲੇ ਸੀ, ਨਾਲ ਦੀ ਨਾਲ ਹੀ ਜੋੜਦੇ ਆ ਜੀ।
ਠੀਕ ਆ, ਅੱਛਾ, ਵੀ ਹਿਸਾਬ ਲਾ ਲਓ ਵੀ ਸਾਰੇ ਟਰਾਲੇ ਤੁਸੀਂ ਜਿੰਨੇ ਲਿਆਏ ਜੇ ਆਪਦੇ, ਤੁਸੀਂ ਆਪੇ ਲਾ ਕੇ ਤੇ ਆਪੇ ਜੋੜੇ ਨੇ।
ਹਾਂਜੀ, ਜੋੜੀ ਜਾਂਦੇ। ਬਾਕੀ ਹੋਰ ਸੰਗਤ ਵਿੱਚ ਬਹੁਤ ਮਦਦ ਕਰ ਰਹੀ ਹੈ ਜੀ ਨਾਲ।
ਬਾਕੀ ਲੰਗਰ ਦਾ ਪ੍ਰਬੰਧ ਕਿਵੇਂ ਆ ਇੱਥੇ?
ਲੰਗਰ ਤਾਂ ਜੀ ਪਤਾ ਹੀ ਨਹੀਂ ਜੀ, ਉਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕੋਈ ਅੰਤ ਹੀ ਨਹੀਂਗਾ ਜੀ।
ਠੀਕ ਆ।
ਕਿਹੜੀ ਚੀਜ਼ ਕਹਿ ਦਈਏ ਇਸ ਤੇ ਕਿਹੜੀ ਨਹੀਂ ਮਿਲ ਰਹੀ ਜੀ।
ਹੋਰ ਦੂਜੀਆਂ ਸੰਗਤਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਜੇ ਵੀ?
ਇਹੀ ਕਹਿੰਦੇ ਆ ਕਿ ਸੰਗਤ ਵੱਧ ਤੋਂ ਵੱਧ ਚੜ੍ਹ ਕੇ ਪੰਜਾਬ ਦੀ ਪੰਜਾਬ ਮਦਦ ਕਰੇ ਤੇ ਆਪਾਂ ਇਹ ਪਾਣੀ ਤੇ ਆਪਣਾ ਦਬਾਅ ਬਣਾ ਸਕੀਏ।
ਠੀਕ ਆ। ਹਾਂਜੀ,
ਸਰਕਾਰਾਂ ਨੂੰ ਵੀ ਪਤਾ ਲੱਗ ਜਾਏ ਕਿ punjabi ਜਾਗਰੂਕ ਹੋ ਗਏ ਨੇ।
ਨਹੀਂ, ਹੋਰ ਪਿੰਡਾਂ ਨੂੰ ਵੀ ਬੇਨਤੀ ਕਰਦੇ ਵੀ ਸੇਵਾ ਲੈ ਕੇ ਆਉਣ ਇੱਥੇ।
ਹਾਂਜੀ, ਜਿੱਥੇ ਜਿੱਥੇ ਵੀ ਲੋੜ ਹੈ, ਜਿੱਥੇ ਵੀ ਜਿਵੇਂ ਕਿਤੇ ਵੀ ਮੱਬੋਗੇ ਵੀ 10 ਪੈਰੀ ਆ, ਅੱਗੇ ਰਾਮ ਲਾਲ ਦੀ ਬਸਤੀ ਵਾਲੀ ਸਾਈਡ, ਆਪਣੇ ਪਿੱਛੇ ਵੀ ਚਲੋ ਇੱਕ ਤਰ੍ਹਾਂ ਮਿੱਟੀ ਪੂਰੀ ਹੋ ਗਈ ਹੈ ਜੀ ਅਲੀ ਵਾਲੀ ਸਾਈਡ ਤੇ ਵੀ ਕੇ, ਤੇ ਜਿੱਥੇ ਵੀ ਕਿਤੇ ਖਤਰਾ ਹੈ ਉੱਥੇ ਪਹੁੰਚਣ ਦੀ ਜ਼ਰੂਰਤ ਕਰਨ।
ਹਾਂ ਹਾਂਜੀ। ਇੱਕ ਤੁਸੀਂ ਹੋਰ ਪਿੰਡ ਦਾ ਨਾਂ ਲੈ ਰਹੇ ਸੀ ਕੀ?
ਮੱਬੋਕੇ, ਹਾਂਜੀ, ਉੱਥੇ ਪਿੰਡ ਦੋਨਾ ਮੱਤੜ ਵੱਜਦਾ ਜੀ, ਉੱਥੇ ਨੋਚ ਨੂੰ ਢਾਹ ਲੱਗ ਗਈ ਆ, ਸਵੇਰੇ ਫੋਨ ਆਇਆ ਸੀ, ਹੁਣ ਜਾ ਕੇ ਟਰਾਲੀਆਂ ਭਰਨੀਆਂ, ਸੁਬਾਹ ਉੱਥੇ ਲਿਜਾਵਾਂਗੇ।
ਮੱਬੋਗੇ, ਦੋਨਾ ਮੱਤੜ। ਅੱਛਾ, ਨਹੀਂ ਕੀਤੀ ਕਿ ਤੁਹਾਡੀ ਪਰਸਨਲ ਆਈ?
ਨਹੀਂ ਜੀ, ਪਰਸਨਲੀ ਆਈ।
ਪਰਸਨਲ ਆਈ, ਤੇ ਬਾਕੀ ਮੁੰਡੇ ਸ਼ੌਂਕ ਨਾਲ ਆਏ ਸਾਰੇ ਸੇਵਾ।
ਹਾਂਜੀ ਹਾਂਜੀ, ਬਾਕੀ ਸੰਗਤ ਸ਼ੌਂਕ ਨਾਲ ਹੀ ਸੇਵਾ ਕਰ ਰਹੀ ਹੈ।
ਆਈ।
ਬੰਨ ਤੋਂ ਦੂਸਰੇ ਬੰਨੇ ਆਣ ਕੇ ਝੋਨੇ ਦੇ ਵਿੱਚ ਸਿਮ ਰਿਹਾ, ਕੋਈ ਥੱਲੋਂ ਨਹੀਂ ਸੋਮਾ ਸਿਮ ਰਿਹਾ ਤੇ ਸਿਰਫ ਬੰਨ ਦੇ ਵਿੱਚੋਂ ਦੀ ਆ ਕੇ ਖੁੱਡ ਪੈ ਰਹੀ ਆ। ਇਹੋ ਹੀ ਖੁੱਡਾਂ ਜਿਹੜੀਆਂ ਨੇ, ਆਹ ਦੇਖੋ ਤੁਹਾਨੂੰ ਮੈਂ ਦਿਖਾਉਣਾ, ਆਹ ਵੇਖੋ, ਆਹ ਚੀਜ਼ਾਂ ਨਾਲ ਆਹ ਚੀਜ਼ ਤੋਂ ਸਿਮ ਰਿਹਾ ਪਾਣੀ।
ਦੇਖੀ ਬਹਿਣ।
ਇਹ ਹੌਲੀ ਹੌਲੀ ਕਿ ਲੋਕ ਕਹਿੰਦੇ ਨੇ ਖਤਰਾ ਨਹੀਂਗਾ, ਖਤਰਾ ਇਸ ਚੀਜ਼ ਜਾਂਦਾ ਹੈ ਜਦੋਂ ਬੰਨ ਦੇ ਉੱਪਰੋਂ ਨਹੀਂ ਆਪਾਂ ਦੇਖਣਾ ਖਤਰਾ ਨਹੀਂਗਾ।
ਹੂੰ ਹੂੰ
ਇਹ ਵੇਖੋ ਜੀ, ਥੱਲੋਂ ਜਦੋਂ ਪਾਣੀ ਸਿਮੇਗਾ, ਪਾਣੀ ਜਿਹੜਾ ਥੱਲੋਂ ਸਿਮ ਕੇ ਹੌਲੀ ਵੱਡਾ ਮੋਰਾ ਬਣ ਜਾਂਦਾ, ਮੋਰੇ ਤੋਂ ਬਾਅਦ ਇਹ ਪਾਣੀ ਬੰਨ ਟੁੱਟਣ ਦਾ ਖਤਰਾ ਰਹਿੰਦਾ।
ਹੂੰ ਹੂੰ
ਆਹ ਸਾਰਾ ਪਾਣੀ ਦੇਖੋ, ਆਹ ਸਾਰਾ ਪੈਰਾਂ ਦੇ ਵਿੱਚ ਆਹ ਖੁੱਡ ਪੈ ਰਹੀ ਆ, ਆਹ ਪਾਣੀ ਇਧਰੋਂ ਆ ਰਿਹਾ ਵਿੱਚ ਦੀ।
ਹੂੰ ਹੂੰ ਆ ਪਾਣੀ ਮੇਰੇ ਖਿਆਲ ਝੋਨੇ ਦੇ ਖੜਾ ਵੀ ਇਸੇ ਕਾਰਨ ਹੀ ਆ।
ਹਾਂਜੀ, ਇਸੇ ਕਾਰਨ ਖੜਾ ਆ, ਕੋਈ ਇਹਨਾਂ ਮੋਟਰ ਨਹੀਂ ਇੱਧਰ ਕੋਈ ਚੱਲ ਰਹੀ।
ਹੂੰ ਹੂੰ ਹੂੰ
ਇੱਥੇ ਮੈਂ ਦੇਖਿਆ ਕਿਸੇ ਜ਼ਿਮੀਂਦਾਰ ਦੀ ਕੋਈ ਮੋਟਰ ਨਹੀਂ ਚੱਲਦੀ ਪਈ। ਇਹ ਜਿਹੜਾ ਪਾਣੀ ਆ ਇਹ ਸਾਰਾ ਆਪਣੇ ਇੱਧਰੋਂ ਆਣ ਕੇ ਇੱਧਰ ਆ ਰਿਹਾ ਪਾਣੀ।
ਹੂੰ ਹੂੰ ਇਹ ਤੇ ਯਾਰ ਬੜੀ ਖਤਰੇ ਦੀ ਗੱਲ ਹੈ, ਤਾਂ ਵੱਡੇ ਖੁੱਡ ਵੱਡੀ ਬਣਨ ਲੱਗਾ ਟਾਈਮ ਨਹੀਂ ਲੱਗਣਾ ਯਾਰ।
ਮੈਂ ਨਾ ਵੀਰ ਜੀ ਬਹੁਤ ਵੱਡਾ ਖਤਰਾ ਬਣ ਸਕਦਾ। ਜਿਹੜਾ ਇੱਧਰ ਪਿੰਡ ਹੈਗਾ ਜੀ, ਕਾਮਲ ਵਾਲਾ ਹੈਗਾ, ਆ ਪਛਾੜੀਆਂ ਹੈਗਾ, ਆਪਣੇ ਪੱਲਾ ਮੇਘਾ ਹੋ ਗਿਆ, ਸਾਰੇ ਪਿੰਡਾਂ ਨੂੰ ਬਹੁਤ
ਹੂੰ ਹੂੰ
ਦਰਵੇਸੇ ਕੇ।
ਵੱਡਾ ਖਤਰਾ ਜੇ ਬੰਨ ਟੁੱਟਦਾ ਤਾਂ।
ਹੂੰ
ਇਹ ਮੈਂ ਤਾਂ ਸਾਰੇ ਵੀਰ ਭਰਾਵਾਂ ਨੂੰ ਇਹ ਗੱਲ ਕਵਾਂਗਾ ਕਿ ਜਿਹੜੇ ਆਪਣੇ ਪਿੰਡਾਂ ਦੇ ਲਾਗੇ ਦੇ ਵੀ ਆ, ਇੱਕ ਇੱਥੇ ਤਮਾਸ਼ਾ ਵੇਖਣ ਨਾ ਆਉਣ, ਕੋਈ ਇੱਥੇ ਮੇਲਾ ਵੇਖਣ ਨਹੀਂ, ਮੇਲਾ ਨਹੀਂ ਲੱਗਾ ਆ ਇੱਥੇ, ਸਿਰਫ ਆਪਾਂ ਆਉਣਾ ਸੇਵਾ ਕਰਨ ਵਾਸਤੇ, ਠੀਕ ਆ ਨਾ ਜੀ?
ਹੂੰ ਹੂੰ ਹੂੰ
ਆ ਕੇ ਸੇਵਾ ਕਰੀਏ। ਵੇਖੋ ਜੀ, ਮੈਂ ਜੇ ਆਇਆ, ਮੈਂ ਆਪਣਾ ਦੋ ਗੱਟੇ ਸੁੱਟਤੇ ਨੇ, ਤੇ ਉਹ ਦੋ ਗੱਟਿਆਂ ਦੇ ਵਿੱਚੋਂ ਜਿਹੜੇ ਸਿਆਣੇ ਕਹਿੰਦੇ ਨਾ, ਚਿੜੀ ਸੀ ਕੋਈ ਤੇ ਅੱਗ ਲੱਗ ਗਈ ਸੀ ਤੇ ਚਿੜੀ ਚੁੰਝ ਭਰ ਕੇ ਸਮੁੰਦਰ ਚੋਂ ਲੈ ਲਿਜਾ ਰਹੀ ਸੀ।
ਹੂੰ ਹੂੰ
ਕਿਸੇ ਨੇ ਚਿੜੀ ਨੂੰ ਪੁੱਛਿਆ ਵੀ ਤੂੰ ਅੱਗ ਬੁਝਾ ਲੇਂਗੀ?
ਹੂੰ
ਉਹ ਕਹਿੰਦੀ ਮੈਂ ਅੱਗ ਤਾਂ ਨਹੀਂ ਬੁਝਾਵਾਂਗੀ, ਪਰ ਬੁਝਾਉਣ ਵਾਲਿਆਂ ਦੇ ਵਿੱਚ ਆ ਜਾਵਾਂਗੀ।
ਹੂੰ ਹੂੰ
ਇਸ ਕਰਕੇ ਮੈਂ ਜਿਹੜੇ ਸੇਵਾ ਲੋਕ ਕਰਦੇ ਆ, ਉਹ ਸੇਵਾ ਆ ਕੇ ਇੱਥੇ ਸੇਵਾ ਕਰਨ। ਇਹ ਨਾ ਹੁਣ ਆਣ ਕੇ ਮੇਲਾ ਵੇਖਣ, ਇੱਥੇ ਲੰਗਰ ਲੱਗਾ ਜੀ, ਉਹ ਕੇਲਿਆਂ ਦਾ ਲੰਗਰ ਲੱਗਾ, ਪਕੌੜਿਆਂ ਦਾ ਲੰਗਰ ਲੱਗਾ। ਉਹਨਾਂ ਦੇ ਵੀਰਾਂ ਦੀ ਬਹੁਤ ਸ਼ਾਬਾਸ਼ ਹੈ ਜਿਹੜੇ ਵੀਰ ਇੱਥੇ ਆ ਕੇ ਆਪਣੀ ਸੇਵਾ ਵਾਸਤੇ ਲੱਗੇ ਹੋਏ ਨੇ।
ਨਹੀਂ, ਜਿੰਨੇ ਮੁੰਡੇ ਤੁਹਾਡੇ ਨਾਲ ਮੈਂ ਵੇਖਿਆ, ਸਾਰੇ ਮੁੰਡੇ ਬੜੇ ਜੋਸ਼ ਨਾਲ ਲੱਗੇ ਸੀ। ਮੈਂ ਤਾਂ ਹਰਜਿੰਦਰ ਸਿੰਘ ਨੂੰ ਹੱਸਦਾ ਪਿਆ, ਮੈਂ ਸਰਪੰਚ ਨੇ ਕਦੀ ਕੰਮ ਨਹੀਂ ਕੀਤਾ ਤੇ ਗੱਟੇ ਗੱਟੇ ਚੱਕੀ ਆਉਂਦਾ।
ਵੀਰ ਜੀ, ਜਦੋਂ ਮੈਂ ਪਿੰਡੋਂ ਲੈ ਕੇ ਮੁੰਡੇ ਤੁਰਿਆ ਸੀ, ਅਸੀਂ ਪਿੰਡੋਂ ਹਰਜਿੰਦਰ ਸਿੰਘ ਨੂੰ ਮੈਂ ਪਹਿਲਾਂ ਬਕਾਇਦਾ ਗੱਲ ਕਹੀ ਸੀ, ਮੁੰਡੇ ਆਪਾਂ ਉਹ ਲੈ ਕੇ ਜਾਣੇ ਆ ਜਿਹੜਾ ਸੇਵਾ ਕਰੇ, ਜਿਹੜਾ ਉੱਥੇ ਸੇਵਾ ਕਰਨ ਵਾਲਾ ਮੁੰਡਾ ਲੈ ਕੇ ਟਰਾਲੀ ਤੇ ਲਿਜਾਣਾ, ਐਵੇਂ ਮੇਲਾ ਵੇਖਣ ਨਾਲ ਟਰਾਲੀ ਤੇ ਨਹੀਂ ਪਾ ਕੇ ਲਿਜਾਣੇ। ਨਾਰ ਚ ਆਪਾਂ ਨਾਰੇ ਲਾਉਂਦੇ ਆਈਏ। ਵੇਖੋ ਜੀ, ਇੱਥੇ ਗਰੀਬਾਂ ਨਾਲ ਆਪਾਂ ਖੜਨਾ ਹੈ।
ਹਾਂ, ਮਜ਼ਾਕ ਨਹੀਂ ਡਾਉਣਾ।
ਇੱਥੇ ਜਿਹੜੇ ਆਪਣੇ ਕਿਸਾਨਾਂ ਦਾ, ਵੀਰਾਂ ਦਾ। ਉੱਥੇ ਮੈਨੂੰ ਅੱਗੇ ਵੀਰ ਪਿੱਛੇ ਮਿਲਿਆ, ਉਹਨੇ 6 ਕਿੱਲੇ ਜ਼ਮੀਨ ਆਪਦਾ ਸੀਗੀ, 15 6 ਕਿੱਲੇ ਉਹਦੀ ਠੇਕੇ ਤੇ ਜ਼ਮੀਨ ਸੀ। ਉਹ ਵੇਖੋ ਜੀ, ਉਹਦੇ 13 ਕਿੱਲੇ ਜ਼ਮੀਨ ਝੋਨਾ ਸਾਰਾ ਡੁੱਬ ਗਿਆ। ਉੱਥੇ ਇੱਕ ਬੇਲੀ ਕਹਿ ਰਿਹਾ ਸੀ ਮੇਲਾ ਹੈ। ਮੈਂ ਕਿਹਾ ਵੀਰ ਤੇ ਸਾਨੂੰ ਪਤਾ ਮੇਲਾ ਹੈ। ਇਹ ਇਹਨਾਂ ਲੋਕਾਂ ਨੂੰ ਦੇਖ ਕੇ ਵੇਖੋ ਜਿਨ੍ਹਾਂ ਦਾ ਝੋਨਾ ਡੁੱਬ ਗਿਆ, ਜਿਨ੍ਹਾਂ ਦੇ ਸਾਰਾ ਕੁਝ ਰੁੜ ਗਿਆ, ਪੈਲੀ ਠੇਕੇ ਲਈ ਆ ਤੇ ਉਹਨਾਂ ਜੇ 4 ਲੱਖ ਰੁਪਇਆ ਆੜ੍ਹਤੀਏ ਤੋਂ ਫੜ ਕੇ ਲਿਆ ਹੈ। ਵੇਖੋ, ਆੜ੍ਹਤੀਏ ਨੇ ਤਾਂ ਆਣ ਕੇ ਜਦੋਂ ਸੀਜ਼ਨ ਆਇਆ ਉਹਨੇ ਆਖਣਾ ਮੇਰੇ ਸੁੱਟੋ।
ਉਹਨੇ ਨਹੀਂ ਛੱਡਣਾ।
ਉਹਨੇ ਨਹੀਂ ਛੱਡਣਾ।
ਨਾ ਨਾ ਨਾ।
ਇਹ ਵੀਰ ਜੀ, ਸਾਰੇ ਅਸੀਂ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਇਹ ਤਮਾਸ਼ਾ ਵੇਖਣ ਨਾ ਆਉਣ, ਇੱਥੇ ਮੇਲਾ ਵੇਖਣ ਨਾ ਆਉਣ, ਇਹ ਕਿਸੇ ਦੀ ਮਦਦ ਕਰਨ ਆਉਣ। ਜੇ ਮਦਦ ਕਰਨੀ ਆ ਹੋਰ ਵੀ, ਅਜੇ ਆਪਾਂ ਨੂੰ ਇਹ ਨਹੀਂ ਅੱਜ ਨਿਬੜ ਗਿਆ, ਅੱਜ ਕੋਈ ਨਹੀਂ ਨਿਬੜਿਆ। ਇਹ ਘੱਟੋ ਘੱਟ ਇੱਥੇ ਮਹੀਨੇ ਡੇਢ ਨੂੰ ਵੀ ਲੋੜ ਪੈਣੀ ਆ ਇਹਨਾਂ ਵੀਰਾਂ ਦੀ, ਆਪਾਂ ਨੂੰ ਮਦਦ ਕਰਨੀ ਪੈਣੀ, ਕਿਸੇ ਨੂੰ ਡੀਏਪੀ ਦੇਣੀ ਪੈਣੀ ਆ, ਕਿਸੇ ਨੂੰ ਬੀਜ ਦੇਣਾ ਪੈਣਾ, ਕਿਸੇ ਨੂੰ ਟਰੈਕਟਰ ਲਿਆ ਕੇ ਆਪਾਂ ਨੂੰ ਪੈਲੀ ਵਾਹ ਕੇ ਦੇਣੀ ਪੈਣੀ ਆ। ਠੀਕ ਹੈ ਨੀ? ਅੱਜ
ਤੁਹਾਡੇ ਹਿਸਾਬ ਨਾਲ ਹੁਣ ਤੋਂ ਬਾਅਦ ਕਿਹੜੀ ਕਿਹੜੀ ਸੇਵਾ ਕਰਨ ਦੀ ਲੋੜ ਆ ਪਿੰਡ ਵਾਲਿਆਂ ਲਈ, ਜਿਹੜੇ ਹੋਰ ਵੀ ਲੋਕੀ ਆਉਣ?
ਜਿਹੜੀ ਵੇਖੋ ਜੀ, ਜੇ ਤਾਂ ਵੀ ਇਹ ਰਾਸ਼ਨ ਦੀ ਕਿਸੇ ਕੋਲ ਕੋਈ ਕਮੀ ਨਹੀਂ ਹੈ। ਮਹਾਰਾਜ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਦਾ ਦੇਸ਼ ਹੈ, ਗੁਰੂਆਂ ਪੀਰਾਂ ਦਾ ਪੰਜਾਬ ਹੈ, ਇੱਥੇ ਕੋਈ ਮੰਗ ਕੇ ਖਾਣ ਵਾਲਾ ਨਹੀਂਗਾ।
ਨਹੀਂ ਹੈਗਾ।
ਠੀਕ ਹੈ ਨਾ ਜੀ? ਜੇ ਅਸੀਂ ਸੋਚੀਏ ਨਾ ਅਸੀਂ ਐ ਕਰਕੇ ਨਹੀਂ ਖਾਣ ਵਾਲੇ, ਐ ਕਰਕੇ ਖਾਣ ਵਾਲੇ ਆ। ਠੀਕ ਹੈ ਜੀ? ਸਾਨੂੰ ਗੁਰੂ ਮਹਾਰਾਜ ਨੇ ਬਹੁਤ ਤਾਕਤ ਬਖਸ਼ੀ ਆ, ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਬੜੀ ਤਾਕਤ ਬਖਸ਼ੀ ਆ। ਅਸੀਂ ਕਿਸੇ ਦੇ ਮੰਗਣ ਵਾਲੇ ਬੰਦੇ ਲੋਕ ਨਹੀਂ ਗੇ, ਸਾਡੀ ਕੌਮ ਮੰਗਣ ਵਾਲੀ ਨਹੀਂ ਗੀ। ਸਿਰਫ ਅਸੀਂ ਸਭ ਲੋਕਾਂ ਨੂੰ ਦਾਨ ਦੇਣ ਵਾਲੇ ਆ।
ਹਾਂਜੀ ਹਾਂਜੀ।
ਠੀਕ ਹੈ ਨਾ ਜੀ? ਇਹ ਜਿਹੜਾ ਰਾਸ਼ਨ ਹੈ ਜੋ ਬੜਾ ਵਾਧੂ ਕੁਝ ਹੋ ਗਿਆ, ਬੜਾ ਲੋਕਾਂ ਕੋਲ ਆ ਗਿਆ। ਮੈਂ ਤਾਂ ਇਹਨਾਂ ਰਾਸ਼ਨ ਪਾਣੀ ਬੰਦ ਕਰਕੇ, ਫੀਡਾਂ ਬੰਦ ਕਰਕੇ, ਚਾਰੇ ਬੰਦ ਕਰਕੇ, ਇੱਕ ਜੇ ਅਗਰ ਕਰ ਸਕਦੇ, ਮਦਦ ਕਰ ਸਕਦੇ ਤੇ ਇੱਕ ਡੀਏਪੀ ਲੈ ਕੇ ਰੱਖਣ, ਇੱਕ ਡੀਜ਼ਲ ਤੇਲ ਲੈ ਕੇ ਰੱਖਣ।
ਹਾਂ ਹਾਂ
ਅੱਜ ਦੇਣ ਦੀ ਜ਼ਰੂਰਤ ਨਹੀਂ ਹੈਗੀ। ਅੱਜ ਜ਼ਰੂਰਤ ਹੈ ਤਾਂ ਇੱਥੇ ਬੰਨ ਤੇ ਦੇਖੋ, ਜਿਹੜੇ ਜ਼ਰੂਰਤਮੰਦ ਨੂੰ ਦਿਓ।
ਆਪਦੇ ਕੋਲ ਜਮ੍ਹਾਂ ਰੱਖ ਲੈਣਾ। ਹਾਂ ਹਾਂ
ਜਿੱਥੋਂ ਬੰਨ ਟੁੱਟ ਰਿਹਾ ਉੱਥੇ ਆ ਕੇ ਸੇਵਾ ਕਰੋ, ਕਿ ਪਿੰਡਾਂ ਦੇ ਵਿੱਚ ਨਹੀਂ ਜਾਣ ਦੀ ਲੋੜ।
ਆਪਦਾ ਗਰੁੱਪ ਬਣਾ ਲਓ ਇੱਕ ਪਿੰਡ ਦੇ ਵਿੱਚ,
ਗਰੁੱਪ ਬਣਾਓ, ਇੱਕ ਕਮੇਟੀਆਂ ਬਣੀਆਂ ਹੁਣ। ਵੇਖੋ, ਮੈਂ ਆਇਆ, ਮੈਂ ਇੱਥੇ ਪੱਲੇ ਮੇਘੇ ਆ ਗਿਆ ਜੀ, ਮੈਂ ਫਲਾਣੀ ਥਾਂ ਗਿਆ, ਮੈਂ ਉੱਥੇ ਸੁੱਟ ਗਿਆ, ਤੁਸੀਂ ਆਏ ਉੱਥੇ ਤੁਸੀਂ ਦੇ ਗਏ। ਹੁਣ ਵੇਖੋ ਜੀ, ਜੇ 10 ਬੰਦੇ ਆਉਂਦੇ ਆ, 10 ਬੰਦਿਆਂ ਨੂੰ ਇਹ ਤਾਂ ਨਹੀਂ ਪਤਾ ਵੀ ਜਸਵੀਰ ਸਿੰਘ ਕਿਹਨੂੰ ਦੇ ਰਿਹਾ, ਗੁਰਵਿੰਦਰ ਸਿੰਘ ਕਿਹਨੂੰ ਦੇ ਗਿਆ, ਹਰਜਿੰਦਰ ਸਿੰਘ ਆਏਗਾ ਕਿਹਨੂੰ ਫੰਡ ਦੇ ਗਿਆ ਜਾਂ ਆਪਣਾ ਡੀਜ਼ਲ ਤੇਲ ਦੇ ਗਿਆ।
ਨਾ ਜੀ ਨਾ। ਨਾ।
ਤਕਰੀਬਨ ਮੈਂ ਦੇਖਿਆ ਸੀ ਦੁਲਚੀ ਗਏ ਉਦੋਂ ਸ਼ਾਮ ਨੂੰ ਡੀਜ਼ਲ ਤੇਲ ਤੇ ਵੰਡਣ ਤੋਂ ਲੜਦੇ ਪਏ ਸੀ ਲੋਕ।
ਲੜੇ ਲੜੇ, ਮੈਂ ਆਪ ਵੇਖਿਆ, ਲੜ ਪਏ ਲੜ ਪਏ।
ਠੀਕ ਹੈ ਨੀ? ਮੈਂ ਨਾ ਵੱਡੀ ਬਹੁਤ ਸ਼ਰਮਨਾਕ ਗੱਲ ਹੈ, ਸ਼ਰਮ ਵਾਲੀ ਗੱਲ ਆ ਸਾਡੇ ਵੀ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਜਿਹੜੇ ਲੋਕ ਇਹ ਗੱਲਾਂ ਕਰਦੇ, ਜਿਹੜੇ ਇਹਨਾਂ ਪਿੱਛੇ ਲੜਦੇ ਨੇ।
ਹਾਂ, ਬੜੀ ਬੜੀ ਲੜਾਈ ਹੋਣੋਂ ਬਚੀ ਉੱਥੋਂ।
ਠੀਕ ਆ ਨਾ ਜੀ?
ਮੈਂ ਆਣਾ ਵੀ ਬਹੁਤ ਵੱਡੀ ਸ਼ਰਮਨਾਕ ਵਾਲੀ ਗੱਲ
ਵੀ ਤੁਸੀਂ ਕਹਿੰਦੇ ਡੀਜ਼ਲ, ਡੀਏਪੀ ਇਹਨਾਂ ਚੀਜ਼ਾਂ ਦੀ ਲੋੜ ਆ, ਭਲਾ ਆਪਦੇ ਪਿੰਡ ਸਟੋਰ ਕਰਕੇ ਰੱਖ ਲਓ, ਹਾਂ, ਤੇ ਫਿਰ ਇਕੱਠੇ ਹੋ ਕੇ ਆਓ।
ਲੋੜ ਆ। ਕਰਕੇ ਰੱਖ ਲੈਣ। ਫਿਰ ਇਕੱਠੇ ਹੋ ਕੇ ਆਪਦਾ ਜਿਹੜੇ ਵੇਖੋ ਪਿੰਡ, ਕਈ ਪਿੰਡ ਮੈਨੂੰ ਲੱਗਦਾ ਇਹ ਜਿਹੇ ਪਿੰਡ ਵੀ ਆਪਾਂ ਨੂੰ ਹੋਣਾ ਚਾਹੀਦਾ ਵੀ ਕੋਈ ਗੋਦ ਪਿੰਡ ਲੈਣ।
ਹਾਂ, ਗੋਦ।
ਤੇ ਤਿੰਨ ਚਾਰ ਪਿੰਡ ਜੀ ਅਸੀਂ ਸੰਭਾਲੇ ਆ, ਅਸੀਂ ਫਲਾਣੀ ਥਾਂ ਤੋਂ ਉਗਰਾਹੀ ਕਰਕੇ ਲਿਆ ਕੇ ਪਿੰਡ ਨੂੰ ਦਿਆਂਗੇ। ਅਲੱਗ-ਅਲੱਗ, ਇਹ ਨਾ ਹੋਵੇ ਉਸ ਪਿੰਡ 'ਚ ਮੈਂ ਤੁਰਿਆ ਜਾਵਾਂ, ਉਸੇ ਪਿੰਡ 'ਚ ਦੂਜਾ ਤੁਰਿਆ ਹੋਵੇ। ਠੀਕ ਹੈ ਜੀ, ਦੇਣ ਵਾਲਿਆਂ ਦੀ ਕੋਈ ਕਮੀ ਨਹੀਂ ਤੇ ਲੈਣ ਵਾਲਿਆਂ ਦੀ ਵੀ ਕੋਈ ਕਮੀ ਨਹੀਂ।
ਹਾਂਜੀ, ਹਾਂਜੀ,
ਜੇ ਸੋਚੀਏ ਨਾ, ਦੇਣ ਵਾਲਿਆਂ ਦੀ ਕੋਈ ਕਮੀ ਨਹੀਂ ਗੀ ਤੇ ਲੈਣ ਵਾਲਿਆਂ ਦੀ ਕੋਈ ਕਮੀ ਨਹੀਂ, ਲੈਣ ਵਾਲੇ ਵੀ ਉਦੋਂ ਵੱਧ ਕਮੀ ਆ, ਉਹ ਉਦੋਂ ਵੱਧ ਖੜੇ ਨੇ। ਵੇਖੋ ਜੀ, ਸਾਰੇ ਪੰਜੇ ਉਂਗਲਾਂ ਇੱਕੋ ਨਹੀਂ ਹੈਗੀਆਂ, ਠੀਕ ਹੈ ਨਾ ਜੀ। ਤੇ ਵੀਰ ਜੀ, ਪੰਜਾਬ ਹੈ, ਪੰਜਾਬ ਨੂੰ ਬਹੁਤ ਲੋੜ ਆ ਆਪਣੀ, ਪੰਜਾਬ ਨੂੰ ਸੁਧਰਨਾ ਚਾਹੀਦਾ ਹੈ, ਪੰਜਾਬ ਨੂੰ ਇੱਕ ਖੜਨਾ ਚਾਹੀਦਾ ਹੈ। ਇਹ ਸਰਕਾਰਾਂ ਕੁਝ ਨਹੀਂ ਕਰਦੀਆਂ, ਸਰਕਾਰਾਂ ਜੋ ਵੀ ਆਉਂਦੀਆਂ ਲੋਲੀਪੌਪ ਦੇ ਕੇ ਚਲੀਆਂ ਜਾਂਦੀਆਂ ਨੇ, ਸਭ ਝੂਠੀਆਂ ਸਰਕਾਰਾਂ ਨੇ ਜੀ। ਜੇ ਇਹ ਵੇਖੋ ਜੀ, ਇੱਥੇ ਸਾਡੇ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਆਏ, ਕੀ ਲੋੜ ਸੀ ਪਖੰਡ ਕਰਨ ਦੀ? ਕੀ ਲੋੜ ਸੀ ਉਹਨੂੰ ਯਾਰ ਆਪਣੇ
ਜਿਹੜੀ ਲੇਡੀਜ਼ ਰੋਈ ਆ
ਮੀਡੀਆ ਦੇ ਵਿੱਚ ਆਉਣ ਦੀ, ਠੀਕ ਹੈ ਨਾ ਜੀ। ਉਹ ਵੇਖੋ ਜੀ, ਥੱਲੇ ਬੈਠਾ, ਪਹਿਲਾਂ ਰੋਟੀ ਉਹਨੇ ਹੱਥ 'ਚ ਫੜੀ, ਉਹ ਵੀਡੀਓ ਆਈ, ਉਹਨੇ ਰੋਟੀ ਇੱਕ ਦੂਜੇ ਨੂੰ, ਠੀਕ ਹੈ ਨਾ। ਉਂਝ ਤਾਂ ਕਹਿੰਦੇ ਅਸੀਂ ਆਮ ਆਦਮੀ ਆ, ਆਮ ਲੋਕਾਂ ਦੇ ਬੰਦੇ ਆ, ਠੀਕ ਹੈ ਨਾ ਜੀ, ਕਿ ਸਾਡੀ ਰੋਟੀ ਜਿਹੜੀ ਉਹ ਕਿਸੇ ਜ਼ਿਮੀਂਦਾਰ ਦੀ ਰੋਟੀ ਸੀ।
ਹਾਂ, ਮਿਹਨਤ ਦੀ ਕਮਾਈ ਸੀ,
ਮਿਹਨਤ ਦੀ ਕਮਾਈ ਦੀ ਰੋਟੀ ਸੀ, ਜਿਹੜੀ ਇਹਨੇ ਭਗਵੰਤ ਮਾਨ ਨੇ ਚੱਖੀ ਵੀ ਨਹੀਂ ਗਈ।
ਹਾਂ, ਨਹੀਂ ਚੱਖੀ।
ਠੀਕ ਹੈ ਨਾ, ਤਲੀ ਤੇ ਰੱਖ ਕੇ ਫੜਾਤੀ।
ਫਾਰਮੈਲਿਟੀ ਪੂਰੀ
ਫਾਰਮੈਲਿਟੀ ਕਰਨ ਦੀ ਕੀ ਲੋੜ ਸੀ ਯਾਰ? ਅਸੀਂ ਬੇਵਕੂਫ ਆ? ਸਾਡੇ ਮਜ਼ਾਕ ਕਰਨ ਆਉਂਦੇ ਨੇ ਸਾਡੇ।
ਹਾਂ, ਠੀਕ ਆ।
ਠੀਕ ਹੈ ਨਾ, ਸਾਨੂੰ ਇਹਨਾਂ ਮਜ਼ਾਕ ਬਣਾ ਕੇ ਰੱਖਿਆ ਹੋਇਆ ਸਰਕਾਰਾਂ ਨੇ।
ਫਿਰ ਲੇਡੀਜ਼ ਵੀ ਆਪਣੀ ਨਿਕਲੀ ਇਹਨਾਂ ਦੀ।
ਜਦੋਂ ਪਾਣੀ ਆਇਆ ਉਦੋਂ ਵੀ ਸਾਡਾ ਮਜ਼ਾਕ ਉਡਾਇਆ ਇਹਨਾਂ ਨੇ, ਜੇ ਹੁਣ ਪਾਣੀ ਆਇਆ ਹੁਣ ਹੀ ਮਜ਼ਾਕ ਉਡਾਇਆ। ਪਹਿਲਾਂ ਇੱਕ ਦਿਨ ਆਇਆ, ਆਇਆ ਨਹੀਂਗਾ, ਉਹਨੂੰ ਉਹਦੇ ਖਬਰ ਮਿਲ ਗਈ ਕਿ ਇੱਥੇ ਤੇਰਾ ਵਿਰੋਧ ਹੋਣਾ। ਜੇ ਇਹਦਾ ਐਡਾ ਸਲੱਗ ਸੀ, ਇਹ ਸਿਆਣਾ ਸੀ, ਇਹਦਾ ਕਿਉਂ ਵਿਰੋਧ ਹੋਇਆ? ਇਹ ਜਦੋਂ ਬਣਿਆ ਨਹੀਂ ਸੀ ਸੀਐਮ, ਉਦੋਂ ਤਾਂ ਕਹਿੰਦਾ ਸੀ 6 ਮਹੀਨੇ ਪਹਿਲਾਂ ਬੰਨ ਤੇ ਪ੍ਰੋਬਲਮ ਕਰਨੀ ਚਾਹੀਦੀ ਹੈ, ਪ੍ਰਬੰਧ ਕਰਨਾ ਚਾਹੀਦਾ। ਅੱਜ ਇਹ ਕਿੱਥੇ ਆ? ਅੱਜ ਨਹੀਂ ਇਹ ਪ੍ਰਬੰਧ ਕਰ ਸਕਦਾ। ਠੀਕ ਹੈ ਜੀ। ਇੱਕ ਦੂਜੀ ਲੇਡੀ ਇਹਦੀ ਆਪਦੀ ਡੱਕ ਕੇ, ਜੇ ਇਹਨੂੰ ਕੋਈ ਜਨਾਨੀ ਇਹਨਾਂ ਨੂੰ ਸਾਡੀ ਨਹੀਂ ਉੱਥੋਂ ਦੀ ਗਰੀਬ ਲੱਭੀ ਸੀ, ਨਾ ਮਜ਼ਾਕ ਕਰਦਾ, ਨਾ ਸਾਡੇ ਨਾਲ ਮਜ਼ਾਕ ਕਰਨ ਯਾਰ।
ਲੋੜ ਕੀ ਸੀ ਕਰਨ ਦੀ?
ਕੀ ਲੋੜ ਸੀ ਇਹਨਾਂ ਨੂੰ ਗਲ ਲਾ ਕੇ ਰੋਣ ਦੀ? ਅਸੀਂ ਕੀ ਸਾਨੂੰ ਰੋਣ ਨਹੀਂ ਆਉਂਦਾ? ਸਾਨੂੰ ਬੜਾ ਰੋਣ ਆਉਂਦਾ ਵੀਰ। ਆ ਜਿਹੜੇ ਸਾਹੀ ਜਦੋਂ ਡੁੱਬਦੇ ਵੇ ਨਾ, ਸਾਨੂੰ ਰੋਣ ਆਉਂਦਾ, ਇਹਨਾਂ ਨੂੰ ਨਹੀਂ ਰੋਣ ਆਉਂਦਾ।
ਜਸਵੀਰ ਸਿੰਘ ਜੀ, ਜਿਹੜੇ ਤਾਂ ਸੇਵਾ ਕਰਨ ਆਉਂਦੇ, ਤੁਸੀਂ ਆਏ ਜੇ, ਤੁਸੀਂ ਵੀ ਤੁਹਾਡੀ ਆਵਾਜ਼ ਤੋਂ ਪਤਾ ਲੱਗਦਾ ਪਿਆ ਤੁਸੀਂ ਭਾਵੁਕ ਹੋ ਗਏ ਜੀ। ਠੀਕ ਹੈ, ਇਹ ਤਾਂ ਸਾਰਿਆਂ ਨੂੰ ਵੇਖ ਕੇ ਰੋਣ ਆਉਂਦਾ। ਠੀਕ, ਜਿਹੜਾ ਇੱਥੇ ਆਉਂਦਾ ਗਰਾਊਂਡ ਜ਼ੀਰੋ ਤੇ ਉਹਨੂੰ ਪਤਾ ਲੱਗਦਾ, ਘਰੇ ਬੈਠਿਆਂ ਜੋ ਮਰਜ਼ੀ ਕਹੀ ਜਾਈਏ ਆਪਾਂ,
ਘਰੇ ਬੈਠੇ ਜੋ ਮਰਜ਼ੀ ਕਰੀ ਜਾਓ।
ਆਹ ਖੁੱਡ ਆ ਹੋਵੇ, ਖੁੱਡ ਪਈ ਆ,
ਆਹ ਖੁੱਡ ਪਈ ਆ, ਖੁੱਡ ਦੇ ਵਿੱਚੋਂ ਪਾਣੀ ਤਾਂ ਆ ਰਿਹਾ ਆ। ਜਦੋਂ ਅਸੀਂ ਸਵੇਰ ਆਏ ਸੀਗੇ ਉਦੋਂ ਸਾਰਾ ਗੱਟਿਆਂ ਤੋਂ ਉੱਪਰ ਪਾਣੀ ਨਹੀਂ ਸੀ, ਆਹ ਪਾਣੀ ਸਿਮ ਕੇ ਉਹ ਗੱਟਿਆਂ ਦੇ ਉੱਤੇ ਆ ਰਿਹਾ।
ਇਹ ਤੇ ਯਾਰ ਖਤਰੇ ਵਾਲਾ ਕੰਮ ਆ ਯਾਰ ਇਹ ਤਾਂ।
ਫੇਰ ਵੀ ਉਧਰੋਂ ਗੱਟੇ ਇੱਧਰ ਲਾ
ਆ ਬੰਨ ਨੇ, ਬੰਨ ਤੋਂ ਪਰਲੇ ਪਾਸੇ ਦਰਿਆ ਵਗਦਾ ਪਿਆ ਏ, ਠੀਕ ਆ, ਦਰਿਆ ਦੇ ਨਾਲ ਪਾਣੀ, ਆਪਣੇ ਬੰਨ ਦੇ ਨਾਲ ਪਾਣੀ ਲੱਗ ਚੁੱਕਾ ਹੈ। ਇੱਧਰ ਖੁੱਡਾਂ ਪੈ ਰਹੀਆਂ, ਪਾਣੀ ਰਿਸ ਰਿਹਾ ਥੱਲਿਓਂ। ਆਹ ਵੇਖੋ, ਪਾਣੀ ਰਿਸ ਕੇ ਆਹ ਮਾਹੌਲ ਬਣਦਾ ਪਿਆ ਹੈ। ਇਹ ਖੁੱਡ ਤੋਂ ਖੱਡਾ ਬਣਨ ਲੱਗਿਆ ਮਿੰਟ ਲੱਗਣਾ, ਕੋਈ ਪਤਾ ਨਹੀਂ ਲੱਗਣਾ ਰਾਤ ਨੂੰ ਕਦੋਂ ਇਹ ਕੰਮ ਖਰਾਬ ਹੋ ਜਾਣਾ। ਇਸ ਕਰਕੇ ਦੋਸਤੋ ਵੱਧ ਚੜ੍ਹ ਕੇ ਲੋਕ ਪਹੁੰਚੋ ਇੱਥੇ। ਤਾਂ ਉੱਥੋਂ ਹਬੀਬਕੇ ਨਾਲੋਂ ਮੇਰੇ ਹਿਸਾਬ ਨਾਲ ਵੱਧ ਖਤਰਾ ਬਣਿਆ ਖਲੋਤਾ ਯਾਰ।
ਜੀ ਵੱਧ ਹਬੀਬਕੇ ਤਾਂ ਕੁਛ ਨਹੀਂਗਾ, ਬਿਲਕੁਲ।
ਇਹ ਤਾਂ ਤੋੜ ਹੀ ਐਦਾਂ ਦੀਆਂ। ਇਹ ਤਾਂ ਇਹੋ ਜਿਹੀਆਂ ਮੈਨੂੰ ਇਹੋ ਜਿਹੀਆਂ 20 ਮਿਲ ਜਾਣਗੀਆਂ।
ਇਹੋ ਜਿਹੀ ਤੋੜ ਹੀ ਨਹੀਂ ਆ, ਉਹ ਥੱਲੇ ਸੀਗਾ।
ਬੜਾ ਨੀਚੇ ਆ। ਉੱਥੇ ਗੱਟੇ ਲੱਗ ਗਏ ਆ, ਪਰ ਪਹਿਲਾਂ ਖਤਰਾ ਹੈ ਸੀ, ਕਿਉਂ ਉੱਥੋਂ ਜਦੋਂ ਜਦੋਂ ਜਾਂਦਾ ਸੀ ਨਾ ਇਧਰੋਂ ਪਾਣੀ, ਉੱਥੇ ਘੁੰਮਦਾ ਸੀਗਾ, ਖੋਰ ਪਾਉਂਦਾ ਗਲਾਈ ਪੈਂਦੀ ਸੀ।
ਘੁੰਮਦਾ ਉਹ ਗਲਾਈ ਪੈਂਦੀ ਨਾ ਉੱਥੇ।
ਉਸ ਕਰਕੇ ਹੁਣ ਤਾਂ ਉੱਥੇ ਗੱਟੇ ਲੱਗ ਗਏ ਆ, ਸਭ ਕੁਝ ਹੋ ਗਿਆ। ਵੇਖੋ, ਇਹ ਕੰਮ ਸਰਕਾਰਾਂ ਵੀ ਕਰ ਸਕਦੀਆਂ। ਆ ਵੀਡੀਓ ਸੁਣ ਕੇ ਕਿਸੇ ਚੀਜ਼ ਦੀ ਉਹਨੂੰ ਜ਼ਰੂਰਤ ਆ ਤੇ ਉਹ ਮੈਨੂੰ ਕਾਲ ਕਰਕੇ ਆਪਦਾ ਲੈ ਸਕਦਾ। ਜੋ ਵੀ ਉਹਨੂੰ ਮਿੱਟੀ ਦੀ ਲੋੜ ਆ, ਮਿੱਟੀ ਮੈਂ ਆਪਦੇ ਘਰੋਂ ਪਟਾ ਦਿਆਂਗਾ। ਮੇਰੇ ਘਰ ਦੀ ਹਵੇਲੀ ਘੱਟੋ ਘੱਟ 3-4 ਕਨਾਲਾਂ ਦੀ ਹਵੇਲੀ ਖਾਲੀ ਪਈ ਆ।
ਨੰਬਰ ਬੋਲ ਦਿਓ।
ਬਾਅਦ 'ਚ ਪਾ ਲਾਂਗਾ।
ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ 98140 90801। ਨੰਬਰ ਮੇਰਾ ਹੈਗਾ 98140 90801, ਪਿੰਡ mallu wala. ਜੇ ਕਿਸੇ ਵੀਰ ਭਰਾ ਨੂੰ ਮਿੱਟੀ ਦੀ ਜ਼ਰੂਰਤ ਹੈ ਜਾਂ ਕਿਸੇ ਹੋਰ ਦੀ ਜ਼ਰੂਰਤ ਹੋਵੇ, ਇਸ ਨੰਬਰ ਤੇ ਕਾਲ ਕਰਕੇ ਸਾਨੂੰ ਪੁੱਛ ਸਕਦਾ। ਮੇਰੇ ਘਰ ਘੱਟੋ ਘੱਟ 3-4 ਕਨਾਲਾਂ ਦੀ ਥਾਂ ਵਿਹਲੀ ਪਈ ਹੈ ਘਰ ਦੀ ਹਵੇਲੀ ਦੇ ਵਿੱਚੋਂ ਮੈਂ ਮਿੱਟੀ ਪਟਾ ਦਿਆਂਗਾ, ਮੈਂ ਬਾਅਦ ਚ ਆਪੇ ਉੱਥੇ ਲਿਆ ਕੇ ਪਾ ਲਾਂਗਾ।
ਠੀਕ ਹੈ ਜੀ,
ਪਰ ਲੋੜਵੰਦ ਕਰੇ ਮੈਨੂੰ, ਇਹ ਦੂਜਾ ਬੰਦਾ ਫੋਨ ਨਾ ਕਰੇ।
ਉਹਦਾ ਆਪਾਂ ਇਨਕੁਆਇਰੀ ਕਰ ਲਾਂਗੇ, ਕੋਈ ਨਹੀਂ।
ਜਿਸ ਬੰਦੇ ਨੂੰ ਜਿੱਥੇ ਜ਼ਰੂਰਤ ਹੋਊਗੀ, ਲੋੜ ਹੋਊਗੀ ਮਿੱਟੀ ਦੀ, ਉਸ ਥਾਂ ਤੇ ਮੈਂ ਮਿੱਟੀ ਉੱਥੋਂ ਜ਼ਰੂਰ ਭਰਾਵਾਂਗਾ।
ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਠੀਕ ਹੈ ਜੀ ਰਜਿੰਦਰ ਸਿੰਘ ਜੀ, ਧੰਨਵਾਦ।